ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਡੇ ਨਾਲ ਨੇ ਬਾਪੂ ਬਲਕੌਰ ਜੀ। ਤੁਸੀਂ ਚਾਦਰੇ ਵਾਲੇ ਬਾਪੂ ਦੀ ਗੱਲ ਸੁਣੀ ਹੈ, ਤੁਹਾਡਾ ਚਾਦਰਾ ਬਹੁਤ ਮਸ਼ਹੂਰ ਹੋਇਆ ਜੀ।
ਜਿਉਂਦੇ ਰਹੋ ਜੀ, ਜਿਉਂਦੇ ਰਹੋ, ਜਿਉਂਦੇ ਰਹੋ।
ਸੋ ਸੋ ਇਹ ਕਹਾਣੀ ਆ ਕਿ ਪਹਿਲਾ ਐਸਾ ਬੰਦਾ ਹੋਇਆ ਜਿਹਨੇ ਆਪਣੇ ਪੰਜਾਬੀ ਵਿਰਸੇ ਦੇ ਉਸੇ ਸਰੂਪ ਦੇ ਵਿੱਚ ਨੌਕਰੀ ਕਰੀ ਚਾਦਰੇ ਦੇ ਨਾਲ। ਸੋ ਇਹ ਤੁਹਾਨੂੰ ਜਿਹੜਾ ਕਿੱਦਾਂ ਤੁਹਾਡੇ ਦਿਮਾਗ ਦੇ ਵਿੱਚ ਆਇਆ ਵੀ ਮੈਂ ਚਾਦਰੇ ਨਾਲੇ?
ਉਹ ਅਸਰ ਅਸੀਂ ਨਾ, ਇੱਕ ਤਾਂ ਆਪਣੇ ਪਰਿਵਾਰ 'ਚ ਹੀ ਚਾਦਰਾ ਬੰਨਿਆ ਜਾਂਦਾ ਸੀਗਾ।
ਠੀਕ ਹੈ ਜੀ।
ਅਸੀਂ ਕੋਈ ਪਜਾਮੇ ਨੂੰ ਸੁੱਥੂ ਆਂਹਦੇ ਸੀ,
ਹਾਂਜੀ।
ਸੁੱਥਣ, ਇਸ ਕਰਕੇ ਇਹਨੂੰ ਕੋਈ ਪਾਉਂਦਾ ਹੀ ਨਹੀਂ ਸੀ।
ਹਮ, ਅੱਛਾ ਜੀ।
ਹਾਂ, ਤੇ ਪੈਂਟ ਨੂੰ ਵੀ ਅਸੀਂ ਚੰਗਾ ਨਹੀਂ ਮੰਨਦੇ ਸੀ।
ਹਮ, ਅੱਛਾ ਜੀ।
ਹਾਂ, ਸਾਡੇ ਤਾਂ ਜਿਹਦੇ ਲਮਕਮਾ ਚਾਦਰਾ ਹੁੰਦਾ ਨਾ, ਧੂੰਆਂ ਚਾਦਰਾ ਹੁੰਦਾ, ਉਹਨੂੰ ਕਹਿੰਦੇ ਵੀ ਆਹ ਚੋਬਰ।
ਹਾਂ, ਅੱਛਾ ਜੀ, ਕੀ ਬਾਤ।
ਹਾਂ, ਇਸ ਕਰਕੇ ਅਸੀਂ ਚਾਦਰ ਹੀ ਬੰਨ੍ਹਦੇ ਸੀ, ਚੋਬਰ ਬਣਾਤੇ।
ਫਿਰ ਤੁਸੀਂ ਚੋਬਰ ਬਣ ਗਏ। ਬਾਪੂ ਚੋਬਰ।
ਅਸੀਂ ਪ੍ਰੈਪ ਚ ਪੜ੍ਹੀਏ, ਸਾਨੂੰ ਪਤਾ ਲੱਗਿਆ ਵੀ ਮੇਮਾਂ ਆਈਆਂ।
ਹੈਂ, ਹਾਂਜੀ।
ਸਤਿ ਸ੍ਰੀ ਅਕਾਲ। ਜਦੋਂ ਮੇਮਾਂ ਆਈਆਂ ਤੇ ਅਸੀਂ ਦੇਖਣ ਤੁਰ ਗਏ।
ਹਾਂਜੀ।
ਗਾਹਾਂ ਮੇਮਾਂ ਆਪਣੀ ਮੌਜ ਚ ਲੰਡੇ ਜੇ ਕੱਪੜੇ ਪਾਏ, ਲੰਡੀਆਂ ਕੱਛਾਂ ਪਾਈਆਂ।
ਕੀ ਬਾਤ ਹੈ।
ਜਦੋਂ ਅਸੀਂ ਅੱਗੇ ਪਿੱਛੇ ਖੜੀਏ, ਉਹ ਆਪਦੀ ਮਸਤੀ ਚ ਕੋਕ ਪੀਣ, ਸਿਗਰਟ ਪੀਣ।
ਹਾਂ, ਵਾਹਿ- ਵਾਹਿਗੁਰੂ ਵਾਹਿਗੁਰੂ।
ਇੱਕ ਮੈਂ ਮੇਮ ਨੇ ਕੋਕ ਦੀ ਘੁੱਟ ਭਰ ਕੇ ਜਦੋਂ ਸਿਗਰਟ ਦਾ ਸੂਟਾ ਮਾਰਿਆ, ਉਹਨੇ ਕਹਿੰਦਾ ਅੰਗਰੇਜ਼ੀ ਚ ਬਾਗ ਬੋਲਤਾ।
ਹਾਂਜੀ। ਅੱਛਾ ਜੀ।
ਹਾਂ, ਉਹ ਕਹਿੰਦੀ, "So far as language and dress is concerned, still we are ruling bloody India." ਜਦੋਂ ਉਹਨੇ ਬਲੱਡੀ ਇੰਡੀਆ ਕਿਹਾ, ਮੈਂ ਕਿਹਾ ਤੇਰਾ ਭਲਾ ਹੋ ਜੇ ਤੇਰਾ, ਆਪਾਂ ਤਾਂ ਮੈਂ ਐਵੇਂ ਇਹਨਾਂ ਦੇ ਗੋਰੇ ਪਿੰਡੇ ਵੇਖੀ ਜਾਂਦੇ ਆ, ਕਹਾਣੀ ਵੇਖੇ ਦੀ।
ਕਿਆ? ਹਾਂਜੀ। ਹਾਂ। ਕਿਆ? ਹਾਂ,
ਆਪਾਂ ਤਾਂ ਅਜੇ ਤੱਕ ਵੀ ਕਹਿੰਦੇ ਸੀ ਇਹਨਾਂ ਤੇ ਰਾਜ ਕਰਦੇ ਆ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਠੀਕ ਹੈ ਨਾ? ਉਹ ਦਿਨ ਗਿਆ, ਆਪਾਂ ਪਿੰਡੇ ਦੇ ਉੱਤੇ ਨਾ ਪਤਲੂਨ ਤੇ ਨਾ ਪਜਾਮਾ ਧਰਿਆ ਹੀ ਨਹੀਂ, ਆਪਾਂ ਚਾਦਰੇ ਚ ਆ ਗਏ, ਛੱਡਤਾ ਵੀ ਲਓ ਭਾਈ।
ਉਹਨਾਂ ਦਾ ਪਹਿਰਾਵਾ ਹੀ ਛੱਡ।
ਤੇ ਇੱਕ ਹੁਣ ਇੱਕ ਹੋਰ ਗੱਲ।
ਅ- ਅ- ਅਗਲੀ ਗੱਲ, ਪੰਜਾਬੀਆਂ ਨੇ ਇਹਦਾ ਵਿਰੋਧ ਬਹੁਤ ਕੀਤਾ ਆਪਣੇ ਨੇ।
ਹਾਂਜੀ, ਆਪਣੇ ਨਹੀਂ।
ਮੈਨੂੰ ਜਦੋਂ ਮੈਂ ਪੰਜਾਬੀ ਆਵਾਂ ਸ਼ਹਿਰ 'ਚ, ਮੈਨੂੰ ਕਹਿਣਗੇ, ਤੁਸੀਂ ਤਾਂ ਜੀ ਬਠਿੰਡੇ ਦੇ ਨਾ ਜੱਟ ਜੇ ਲੱਗਦੇ ਹੋ, ਬਠਿੰਡੇ ਦੇ ਜੱਟ ਜੇ ਲੱਗਦੇ ਹੋ।
ਹਾਂ ਹਾਂ। ਜੱਟ ਲੱਗ।
ਮੈਂ ਪਤਲੂਨ ਪਾਉਣ ਵਾਲੇ ਨੂੰ ਪੁੱਛਿਆ, ਮੈਂ ਕਿਹਾ ਤੂੰ ਪਤਲੂਨ ਪਾ ਕੇ ਕੌਣ ਲੱਗਦਾ ਹੈ?
ਹਾਂ।
ਉਹ ਦੱਸੇ ਨਾ।
ਹਮ,
ਮੈਂ ਤੈਨੂੰ ਤੇਰਾ ਪਤਾ ਨਹੀਂ ਤੂੰ ਕੌਣ ਲੱਗਦਾ, ਮੇਰੇ ਬਾਰੇ ਤੂੰ ਜਾਣਦਾ ਮੈਂ ਜੱਟ ਲੱਗਦਾ। ਮੈਂ ਮੁੜ ਕੇ ਨਾ ਮੈਨੂੰ ਗੱਲ ਗੱਲ ਕਹੀ, ਜਾਂ ਮੈਂ ਪਤਲੂਨ ਲਾਹ ਫੇਰ ਗੱਲ ਕਰੀ।
ਹਾਂ, ਅੱਛਾ। ਠੀਕ ਹੈ।
ਸਮਝ ਮੈਂ ਦੱਸ ਤੂੰ ਕੀ ਲੱਗਦਾ ਹੁਣ, ਕੀ ਕਹਾਂ ਤੈਨੂੰ ਵੀ ਤੂੰ ਫਲਾਨਾ ਲੱਗਦਾ, ਅੰਗਰੇਜ਼ ਤੂੰ ਹੈ ਹੀ ਨਹੀਂ, ਤੂੰ ਫਿਰ ਲੱਗਦਾ ਕੀ ਹੈ?
ਹਾਂ। ਹਮ।
ਮੈਂ ਤਾਂ ਮੈਂ ਕਿਹਾ ਲੱਗਣੇ ਸੀ, ਜਦੋਂ ਮੈਂ ਉਹਨਾਂ ਦੇ ਜੱਟਾਂ ਦੇ ਘਰ ਪੈਦਾ ਹੋਇਆ ਤਾਂ ਮੈਂ ਲੱਗੂੰਗਾ ਹੀ।
ਤੇ ਬਾਪੂ ਜੀ ਇੱਕ ਹੋਰ, ਤੁਸੀਂ ਤੁਸੀਂ ਅਸੀਂ ਤੁਹਾਡੇ ਤਰਕ ਸੁਣੇ ਆ, ਤੁਸੀਂ ਕਿਹੜੀ ਵਿਚਾਰਧਾਰਾ ਮੰਨਦੇ?
ਹਾਂ ਹਾਂ।
ਤੁਸੀਂ ਸੋਸ਼ਲਿਸਟ ਵਿਚਾਰਧਾਰਾ ਲੈ ਕੇ ਚੱਲਦੇ ਹੋ?
ਮੈਂ ਬੇਟਾ ਨਾ ਦੇਖੋ ਬੇਟਾ, ਮੇਰਾ ਧਰਮ ਦੀ ਸਟੱਡੀ ਵੀ ਮੇਰੀ ਹੈ, ਸਾਰੇ ਧਰਮ ਹੈ ਦੁਨੀਆ ਦਾ ਮੈਂ ਬਰਾਬਰ ਪੜ੍ਹਿਆ।
ਹਾਂਜੀ। ਹੂੰ
ਫਿਰ ਮੈਂ ਮੈਂ ਫਿਲਾਸਫੀ ਦਾ ਵਿਦਿਆਰਥੀ ਹਾਂ, ਸਾਈਕੋਲੋਜੀ ਦਾ ਵਿਦਿਆਰਥੀ ਹਾਂ,
ਹੂੰ। ਪਰ ਗੱਲ ਗੱਲ ਤੁਸੀਂ ਪ੍ਰੈਕਟੀਕਲ ਕਰਦੇ ਹੋ।
ਹਾਂ, ਸੋਸ਼ੀਓਲੋਜੀ ਦਾ ਵਿਦਿਆਰਥੀ ਹਾਂ। ਮੈਂ ਕਾਰਲ ਮਾਰਕਸ ਵੀ ਪੜ੍ਹਿਆ, ਠੀਕ ਹੈ ਨਾ?
ਹੂੰ।
ਮੈਨੂੰ ਪਤਾ ਹੈ ਵੀ ਬਾਬਾ ਨਾਨਕ ਫਿਊਡਲ ਯੁੱਗ ਦੇ ਬਰਖਲਾਫ ਬੋਲਦਾ, ਰਾਜੇਸ਼ੀ ਮੁਕੱਦਮ ਕੁੱਤੇ।
ਹਾਂਜੀ।
ਜਿਹੜਾ ਕਾਰਲ ਮਾਰਕਸ ਹੈ, ਸਰਮਾਏਦਾਰੀ ਨਿਜ਼ਾਮ ਦੇ ਬਰਖਲਾਫ ਬੋਲਦਾ, ਮੈਨੂੰ ਪਤਾ ਹੈ।
ਤੁਹਾਨੂੰ ਕਾਰਲ ਮਾਰਕਸ ਦੀ ਕਿਹੜੀ ਸਭ ਤੋਂ ਵਧੀਆ ਗੱਲ ਲੱਗਦੀ ਹੈ?
ਗੱਲ ਕਹਿੰਦੇ ਵੀ ਦੁਨੀਆ 'ਚ ਲੁੱਟ ਹੋਵੇ ਨਾ, ਬੰਦੇ ਨੂੰ ਬੰਦਾ ਨਾ ਲੁੱਟੇ।
ਪਰ ਕਾਰਲ ਕਾਰਲ ਮਾਰਕਸ ਦੀ ਥਿਊਰੀ ਕਿਤੇ ਨਾ ਕਿਤੇ ਅਪਲਾਈ ਤਾਂ ਹੋ ਨਹੀਂ ਰਹੀ।
ਸਾਰੀ ਜਿੰਨੀ ਨਹੀਂ ਹੋ ਹੋਊਗੀ। ਹੁਣ ਬਾਬੇ ਨਾਨਕ ਦੀ ਥਿਊਰੀ ਅਪਲਾਈ ਹੋ ਗਈ, ਆਪਾਂ ਹੀ ਕਰ ਲਓ, ਸਿੱਖਾਂ ਸਾਰੇ ਢਾਈ ਕਰੋੜ ਵੀ ਨਹੀਂ, ਆਪਾਂ ਕਿੰਨੀ ਕਰਤੀ।
ਅੱਛਾ ਜੀ। ਹੂੰ ਹੂੰ ਕਿਉਂਕਿ ਜੋ ਕਮਿਊਨਿਜ਼ਮ ਉਹਨਾਂ ਨੇ ਲਿਖਿਆ ਹੈ,
ਹਾਂ, ਉਹ ਆਉਣਾ ਉਹੀ ਆ।
ਅਪਲਾਈ ਤਾਂ ਹੋ- ਕਿਸੇ ਵੀ ਦੇਸ਼ 'ਚ ਨਹੀਂ ਅਪਲਾਈ ਹੋ।
ਨਹੀਂ ਆਏ ਨਹੀਂ, ਦੋ ਦੂਣੀ ਚਾਰ ਨਹੀਂ ਹੁੰਦਾ, ਯਾਦ ਰੱਖਿਓ।
ਹਾਂਜੀ ਹਾਂਜੀ
ਇਹਨੇ ਹੌਲੀ ਹੌਲੀ ਵਿਕਾਸ ਦੇ ਰਾਹ ਤੇ ਇੱਥੇ ਹੀ ਆਉਣਾ।
ਹਾਂ।
ਆਪਾਂ ਨੂੰ ਸਰਮਾਏਦਾਰੀ ਛੱਡਣੀ ਪੈਣੀ ਆ, ਆਪਾਂ ਖੁਦ ਹੀ ਕਹਾ ਮਾਰੋ ਚਾਰ ਛੱਤਰ।
ਤੁਸੀਂ ਦੇਖੋ, ਅ, ਰਸ਼ੀਆ ਕਮਿਊਨਿਜ਼ਮ ਤੋਂ ਸਟਾਰਟ ਹੋਇਆ ਸੀਗਾ, ਉਹ ਕੈਪੀਟਲ ਫਿਰ ਕੈਪੀਟਲਿਜ਼ਮ।
ਹਾਂ ਹਾਂ, ਉੱਥੇ ਤੋੜਤਾ ਆ ਗਿਆ ਸੰਘਰਸ਼ ਹੈ ਨਾ।
ਹਾਂ
ਤੁਹਾਨੂੰ ਪਤਾ ਸਰਮਾਏਦਾਰੀ ਨਿਜ਼ਾਮ ਦੇ ਬਰਖਲਾਫ ਫਿਊਡਲ ਕਿੰਨਾ ਲੜੇ, ਅੰਤ ਨੂੰ ਸਰਮਾਏਦਾਰੀ ਨਿਜ਼ਾਮ ਨੇ ਫਿਊਡਲ ਹਰਾਤੇ ਨਾ।
ਹਾਂਜੀ ਹਾਂਜੀ ਹੂੰ
ਈਸਟ ਇੰਡੀਆ ਕੰਪਨੀ ਨੇ ਮੁਗਲ ਸਾਮਰਾਜ ਤੋੜਤਾ ਨਾ, ਈਸਟ ਇੰਡੀਆ ਆ ਗਈ।
ਕੈਪੀਟਲਿਸਟ ਕੈਪੀਟਲਿਸਟ ਇਕਨੋਮੀ ਆ ਗਈ ਫਿਰ। ਹਾਂ
ਹੁਣ ਜਿਹੜੀ ਕੈਪੀਟਲਿਸਟ ਇਕਨੋਮੀ ਹੈ, ਉਹ ਸਰਮਾਏਦਾਰੀ ਨਿਜ਼ਾਮ ਦੇ ਕਾਰਪੋਰੇਟ ਸੈਕਟਰ ਚ ਆ ਗਈ।
ਹੂੰ
ਕਾਰਪੋਰੇਟ ਸੈਕਟਰ ਜਦੋਂ ਪੂਰੀ ਤਰ੍ਹਾਂ ਵੱਡਾ ਹੋ ਗਿਆ, ਆਪਾਂ ਨੰਗ ਹੋ ਕੇ ਸੜਕ ਤੇ ਕਿਨਾਰੇ ਖੜ ਜਾਂਗੇ, ਨਾ ਰੋਟੀ ਨਾ ਪਾਣੀ ਨਾ ਧਾਣੀ।
ਹੂੰ। ਬਿਲਕੁਲ ਜੀ, ਬਿਲਕੁਲ। ਨਾ ਚੱਲੇ ਰਿਹਾ ਹੁਣ ਦੇਖੋ ਤੁਸੀਂ ਇਕਨੋਮੀ,
ਆ ਆ ਗਿਆ ਬਸ ਦੋ ਹਜ਼ਾਰ ਪੈਂਤੀ ਤੱਕ। ਜਦੋਂ ਦੋ ਹਜ਼ਾਰ ਪੈਂਤੀ ਤੱਕ ਨੰਗ ਹੋ ਕੇ ਖੜ ਗਏ, ਤੁਸੀਂ ਫਿਰ ਕਿਹਦੇ ਗਲ ਪਾਉਂਗੇ?
ਹੁਣ ਕਿੱਲਾ ਵੇਚ ਕੇ ਬੰਦਾ ਵਿੱਘਾ ਨਹੀਂ ਲੈ ਸਕਦਾ।
ਕਾਰਪੋਰੇਟ ਹਾਂ, ਕਿੱਲੇ ਤੱਕ ਵਿਕ ਗਏ। ਨਹੀਂ, ਕਿੱਲੇ ਤਾਂ ਵਿਕ ਗਏ।
ਹਾਂ।
ਦੇਖੋ, ਕਿਸੇ ਆਪਣੇ ਪਿਓ ਦਾਦੇ ਕੋਲ।